ਆਮ ਪਾਰਟੀ ਨਵਾਂਸ਼ਹਿਰ ਤੇ ਉਹਨਾਂ ਨਾਲ ਰਣਜੀਤ ਸਿੰਘ ਜੀ ਰਾਣਾ ਭਾਜੀ। ਹੁਣ ਇਨਾਮਾਂ ਦੀ ਵੰਡ ਹੋਣੀ ਹੈ। ਬੜਾ ਸ਼ਾਨਦਾਰ ਟੂਰਨਾਮੈਂਟ ਹੋਇਆ, ਲੋਕਾਂ ਨੇ ਹੋਰ ਮਜ਼ਾ ਲਿਆ ਇਸ ਚੀਜ਼ ਦਾ। 6 ਦਿਨ ਲੰਗਰ ਦਾ ਪ੍ਰਬੰਧ ਰੱਖਿਆ ਸਾਰਾ ਹਰੇਕ ਤਰ੍ਹਾਂ ਨਾਲ, ਤੇ ਟੀਮਾਂ ਨੇ ਵੀ ਸਾਡਾ। ਹੁਣ ਇਨਾਮਾਂ ਦੀ ਵੰਡ ਹੋਣੀ ਹੈ। ਬੜਾ ਸ਼ਾਨਦਾਰ ਟੂਰਨਾਮੈਂਟ ਹੋਇਆ, ਲੋਕਾਂ ਨੇ ਹੋਰ ਮਜ਼ਾ ਲਿਆ ਇਸ ਚੀਜ਼ ਦਾ। 6 ਦਿਨ ਲੰਗਰ ਦਾ ਪ੍ਰਬੰਧ ਰੱਖਿਆ ਸਾਰਾ ਹਰੇਕ ਤਰ੍ਹਾਂ।
ਬੜੀ ਖੁਸ਼ੀ ਦੀ ਗੱਲ ਆ ਕਿ ਇਹੋ ਜਿਹੇ ਟੂਰਨਾਮੈਂਟ ਹੋਣੇ ਚਾਹੀਦੇ ਆ, ਔਰ ਅੱਜ ਗਰਾਊਂਡ ਦੇ ਵਿੱਚ ਆ ਕੇ ਵੀ ਬੜੀ ਖੁਸ਼ੀ ਹੋਈ ਕਿ ਬਹੁਤ ਵਧੀਆ ਗਰਾਊਂਡ ਆ, ਜਿੱਥੇ 6 ਦਿਨ ਤੋਂ ਦੂਰ ਦੂਰ ਤੋਂ ਖਿਡਾਰੀ ਖੇਡਣ ਆਏ ਆ। ਬੜੇ ਮਾਣ ਵਾਲੀ ਗੱਲ ਆ। ਅੱਜ ਇੱਥੇ ਮਾਨਯੋਗ ਮੈਂਬਰ ਪਾਰਲੀਮੈਂਟ ਸਰਦਾਰ ਮਾਲਵਿੰਦਰ ਸਿੰਘ ਕੰਗ ਜੀ ਨੇ ਆਉਣਾ ਸੀ, ਪਰ ਕੱਲ੍ਹ ਨੂੰ ਸੈਸ਼ਨ ਸ਼ੁਰੂ ਹੋਣ ਕਰਕੇ ਉਹਨਾਂ ਨੂੰ ਦਿੱਲੀ ਜਾਣਾ ਪਿਆ। ਉਹਨਾਂ ਦੀ ਵੀ ਹਾਜ਼ਰੀ ਲਵਾਉਂਦੇ ਹੋਏ ਮੈਂ ਉਹਨਾਂ ਦੇ ਅਖਤਿਆਰੀ ਫੰਡ ਦੇ ਵਿੱਚੋਂ 5 ਲੱਖ ਰੁਪਈਆ, 3 ਲੱਖ ਰੁਪਈਆ ਕਮਿਊਨਿਟੀ ਸੈਂਟਰ ਲਈ, SC community centre ਲਈ ਤੇ 2 ਲੱਖ ਰੁਪਈਆ ਕਲੱਬ ਲਈ ਪਹੁੰਚਦਾ ਕਰਾਊਂਗਾ। ਮੇਰਾ ਤੁਹਾਡੇ ਨਾਲ ਵਾਅਦਾ ਆ। ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮਿਹਰਬਾਨੀ। ਸਭ ਨੂੰ ਬਹੁਤਾ ਲਪਕਾਉਣਾ ਨਹੀਂ, ਮੈਂ ਕਹਿੰਦਾ ਹਨੇਰਾ ਵੀ ਹੋ ਚੱਲਿਆ ਤੇ ਇਸ ਕਰਕੇ ਆਪਾਂ ਇਨਾਮਾਂ ਦੀ ਵੰਡ ਸ਼ੁਰੂ ਕਰਨੀ ਆ। ਉਸ ਤੋਂ ਪਹਿਲਾਂ ਆਪਾਂ ਨਿਆਣੇ, ਆਪਾਂ ਜਿਹੜੇ ਸਵੇਰ ਦੇ ਉਡੀਕਦੇ ਵਿਚਾਰੇ ਦਰਸ਼ਕ, ਉਹਨਾਂ ਨੂੰ ਇੱਕ ਨਾ ਇੱਕ ਫਰਾਟਾ ਪੱਖਾ ਆ, ਕੰਬਲ ਹੈ, ਇੱਕ ਆਈਫੋਨ 17। ਆਇਆ ਪਿਆ। ਤਿੰਨ ਨੰਬਰ ਇੱਕੋ ਹੀ ਆ। ਠੀਕ ਆ ਜਾ। ਸਭ ਤੋਂ ਪਹਿਲਾਂ ਮੈਂ ਪ੍ਰਾਈਜ਼ ਟਰੋਫੀ ਤੇ 41,000 ਰੁਪਈਆ ਉਹ ਆਪਣਾ ਆ ਕੇ ਲੈ ਜਾਣ।
ਹਾਂਜੀ, ਸਾਹਮਣੇ ਦੇਖਿਓ ਜੀ ਸਾਰੇ। ਹਾਂਜੀ, ਸਾਰੇ।
ਜਲਦੀ ਜਲਦੀ।
ਇਕਬਾਲ ਸਿੰਘ ਮੈਨੇਜਰ ਸਾਹਿਬ। ਮੱਖਣ ਸਿੰਘ ਜੀ ਬਸਿਆਲਾ ਕੈਨੇਡਾ। ਸਰਦੂਲ ਸਿੰਘ USA and. ਅਗਲਾ ਸਨਮਾਨ ਕਾਹਮਾ ਕੈਨੇਡਾ, ਹਰਵਿੰਦਰ ਸਿੰਘ, ਇੰਦਰਜੀਤ ਸਿੰਘ UAE। ਇਹਨਾਂ ਤੋਂ ਅਗਲਾ ਸਨਮਾਨ ਸਰਦਾਰ, ਦੋਵੇਂ ਸਨਮਾਨ ਹੈ ਇਹਨਾਂ ਦੇ। ਤੋਂ ਅਗਲਾ ਸਨਮਾਨ ਸ਼ਿੰਦਰ ਕੈਨੇਡਾ, ਇੰਦਰਜੀਤ ਕੌਰ ਜੀ।
ਹੈਗਾ 5-5 ਹਜ਼ਾਰ ਇੱਕ ਪਿੰਡ ਦਾ। ਬੈਸਟ ਹੈਟ੍ਰਿਕ ਮਾਰੀ ਸੀ ਮੁੰਡੇ ਨੇ। ਕੋਈ ਸੁੰਦਰ।
ਹਾਂਜੀ, ਇਹਨਾਂ ਤੋਂ ਅਗਲਾ ਸਨਮਾਨ ਜੋ ਹੈ ਇਹਨਾਂ ਦਾ ਵਿਲੇਜ ਯੂਥ ਕਲੱਬ ਦੇ ਲਈ। ਜੀ ਇੱਥੇ ਸੀਗੇ। ਸਨਮਾਨ ਰਾਜਵੀਰ ਸਿੰਘ। ਪੰਮਾ। ਜੀ ਦੀਪਾ। ਠੇਕੇਦਾਰ ਸਾਹਿਬ। ਸਿੰਘ ASI ਸਾਹਿਬ।
ਇਹਨਾਂ ਤੋਂ ਅਗਲਾ ਸਨਮਾਨ ਜਸਵਿੰਦਰ ਸਿੰਘ ਜੀ। ਤੋਂ ਅਗਲਾ ਸਨਮਾਨ ਸਾਡੇ ਸਤਿਕਾਰਯੋਗ ਅਮਰੀਕ ਸਿੰਘ ਕਲੱਬ ਦੇ। ਇਹਨਾਂ ਤੋਂ ਅਗਲਾ ਸਨਮਾਨ ਗੁਰਨਾਮ ਸਿੰਘ, ਅਮਰੀਕ ਸਿੰਘ ਸਾਹਿਬ। ਇਹਨਾਂ ਤੋਂ ਅਗਲਾ ਸਨਮਾਨ ਰਣਜੀਤ ਸਿੰਘ ਰਾਣਾ, ਸਰਪੰਚ। ਅਗਲਾ ਸਨਮਾਨ ਸੁਰਿੰਦਰ ਟੈਂਟ ਕਾਹਮਾ। ਚਮਨ ਸਟੂਡੀਓ ਪੱਲੀ ਚੱਕੀ ਜੀ। ਇਹਨਾਂ ਰੈਫਰੀ ਸਾਹਿਬਾਨ ਸਾਰੇ ਆ ਜਾਓ ਜੀ।
ਸਾਹਮਣੇ ਭਾਈ, ਸਾਹਮਣੇ ਦੇਖੋ।
ਆਉਂਦਾ ਅਕੈਡਮੀ ਨੂੰ। ਉਸ ਤੋਂ ਬਾਅਦ ਫਸਟ ਪ੍ਰਾਈਜ਼ ਜਿਹੜਾ
ਹਾਂ, ਉਹ ਰੱਖ ਦੇ ਕੁਰਸੀ ਤੇ।
ਅਗਲਾ ਸਨਮਾਨ ਪ੍ਰਾਈਜ਼ ਜਿਹੜਾ
ਬਣਾ ਦੇ, ਬਣਾ ਦੇ ਰੀਲ।
ਯਾਰ ਸਾਲਾਂ ਦਾ ਸੋਕਾ ਜਿਹੜਾ ਟੀਮ ਫਸਟ ਪ੍ਰਾਈਜ਼ ਭੌਰੇ ਤੋਂ 41,000 ਚੱਕਿਆ ਤੇ ਅੱਜ ਤੋਂ ਆਪਣੇ ਨਗਰ ਤੋਂ। ਸੋ ਸਮੂਹ।